ਕਰਦੇ ਹੋਏ ਮਨ ਦੀ ਮੈਲ ਹੈ ਨਾ ਜਿਹੜੀ, ਉਹ ਕਿਤੇ ਦੂਰ ਹੋ ਜਾਏ। ਆਪਾਂ ਸਾਰੀ ਇਸ ਮਾਰਗ ਦੇ ਧਾਰਨੀ ਬਣਨਾ, ਇਹ ਕੋਸ਼ਿਸ਼ ਕਰਿਓ। ਸੋ ਮੈਂ ਬੇਨਤੀ ਕਰ ਰਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਬੈਠੇ ਹੋਏ ਆ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਤੇ, ਕਵੀਆਂ ਦੀ ਸਭਾ ਲੱਗੀ ਹੋਈ ਹੈ ਮੇਰੇ ਮਾਲਕ ਦੇ। ਜਿਵੇਂ ਹੁਣ ਚੰਦਰਮਾ ਦੇ ਆਲੇ ਦੁਆਲੇ ਨਾ ਤਾਰੇ ਸ਼ੋਭਦੇ, ਕਿੰਨੇ ਸੋਹਣੇ ਲੱਗਦੇ ਆ, ਏਦਾਂ ਹੀ ਬਵੰਜਾ ਕਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਲੇ ਦੁਆਲੇ ਬੈਠੇ ਆ। ਸੱਚੇ ਪਾਤਸ਼ਾਹ ਜੋ ਮੂੰਹ ਤੋਂ ਬਚਨ ਕਰਦੇ, ਅਧਿਆਤਮਿਕ ਬਚਨ ਕਰਦੇ, ਨੀਤੀ ਦਾ ਬਚਨ ਕਰਦੇ, ਉਹਨੂੰ ਕਲਮਬੱਧ ਕਰਦੇ ਆ, ਉਹਨੂੰ ਨਾਲ ਦੀ ਨਾਲ ਇਨ ਰਿਟਨ ਲਿਖਦੇ ਆ। ਕੋਈ ਕਵਿਤ ਦੇ ਵਿੱਚ ਲਿਖਦਾ, ਕੋਈ ਚੌਪਈ ਦੇ ਵਿੱਚ ਲਿਖਦਾ, ਕੋਈ ਸਵਈਏ ਦੇ ਰੂਪ ਦੇ ਵਿੱਚ ਲਿਖਦਾ, ਕੋਈ ਕਿਵੇਂ ਸ਼ਲੋਕ ਕਿਵੇਂ ਵੀ ਲਿਖਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੂੰਹ ਤੋਂ ਨਿਕਲੇ ਹੋਏ ਬਚਨ ਉਹਨਾਂ ਨੂੰ ਅਗੰਮੀ ਛਾਪ ਬਣਾ ਕੇ ਸਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਮਹਾਰਾਜ ਜੀ ਪਰਮਾਤਮਾ ਦੀ ਮੌਜ ਵਿੱਚ ਬੈਠੇ ਹੋਏ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਨ ਦੇ ਵਿੱਚ ਗੱਲ ਆਈ ਕਿ ਇਹ ਕਵੀ ਜਨੋ, ਇੱਕ ਗੱਲ ਦੱਸੋ। ਮਹਾਰਾਜ ਨੇ ਦੋ ਗੱਲਾਂ ਉਹਨਾਂ ਦੇ ਸਾਹਮਣੇ ਰੱਖੀਆਂ। ਕਿਹੜੀਆਂ ਰੱਖੀਆਂ? ਮੈਂ ਉਹ ਬੇਨਤੀ ਕਰਾਂ ਕਿ ਦੁੱਖ ਕੀ ਹੈ ਤੇ ਸੁੱਖ ਕੀ ਹੈ। ਗਮ ਚੇ ਬਾਸ਼ਦ ਚੀਸਤ ਸ਼ਾਦੀ। ਦੁੱਖ ਕਿਹਨੂੰ ਕਹਿੰਦੇ ਨੇ? ਖੁਸ਼ੀ ਕਿੱਥੋਂ ਮਿਲਦੀ ਹੈ? ਖੁਸ਼ੀ ਸੁੱਖ ਕੀ ਹੈ? ਗੱਲਾਂ ਹੀ ਤੇ ਦੋ ਨੇ ਨਾ ਉਰੇ। ਜਿੰਨੇ ਵੀ ਆਪਾਂ ਆਏ ਆ, ਆ ਰਹੇ ਆ, ਇਹ ਸਮਾਗਮ ਹੋ ਰਹੇ ਆ, ਇਹਨਾਂ ਦਾ ਮੇਨ ਕਾਰਨ ਤੇ ਇਹੀ ਹੈ ਨਾ ਵੀ ਸਾਡੀ ਜ਼ਿੰਦਗੀ ਦੇ ਦੁੱਖਾਂ ਨੇ ਘੇਰੀ ਹੋਈ ਹੈ। ਦੁੱਖ ਬਹੁਤ ਹੈ, ਬਹੁਤ ਦੁੱਖ ਨੇ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੰਤ ਉਦਾਸ, ਥੋੜੇ ਥੋੜੇ ਸਭ ਦੁਖੀ, ਸੁਖੀ ਹਰੀ ਕੇ ਉਹਦੇ ਮੇਨ ਗੱਲ ਤਾਂ ਤੁਸੀਂ ਕਮਾਈ ਕਰਦੇ ਹੋ, ਮਿਹਨਤ ਕਰਦੇ ਹੋ, ਬੱਚੇ ਬੱਚੀਆਂ ਨੌਕਰੀਆਂ ਤੇ ਲੱਗੇ ਹੋਏ ਆ, ਕਾਰੋਬਾਰ, ਖੇਤੀਆਂ ਬਾੜੀਆਂ, ਇਹਨਾਂ ਸਾਰਿਆਂ ਦਾ ਮਤਲਬ ਤਾਂ ਇਹੀ ਹੈ ਨਾ ਵੀ ਕਮ ਸੇ ਕਮ ਸਾਨੂੰ ਸੁੱਖ ਮਿਲ ਜਾਏ, ਕਿਤੇ ਸਕੂਨ ਦੀ ਜ਼ਿੰਦਗੀ ਅਸੀਂ ਲੱਭ ਲਈਏ, ਅਸੀਂ ਚੈਨ ਨਾਲ ਇਸ ਧਰਤੀ ਦੇ ਉੱਤੇ ਇਸ ਪਰਿਵਾਰ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਰਹਿ ਸਕੀਏ।
ਦਾਸ।
ਸਾਰੇ ਕਾਸੇ ਦਾ ਮਤਲਬ ਤੇ ਇਹੀ ਹੈ ਨਾ। ਪਰ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਸਾਨੂੰ ਕਮਾਉਂਦਿਆਂ ਨੂੰ, ਮਿਹਨਤ ਮੁਸ਼ੱਕਤ ਕਰਦਿਆਂ ਨੂੰ, ਪਰ ਸੁੱਖ ਸਾਨੂੰ ਫੇਰ ਵੀ ਨਹੀਂ ਲੱਭਦਾ ਕਿਤੇ। ਨੌਜਵਾਨ ਨੂੰ ਪੁੱਛ ਲਓ, ਕਿਉਂ ਵੀ ਭਾਈ ਤੂੰ ਸੁਖੀ ਹੈ? ਕਾਹਦੇ ਸੁਖੀ ਹੈ? ਬਸ ਕੋਈ ਰੁਜ਼ਗਾਰ ਨਹੀਂ ਮਿਲਦਾ ਹੈ, ਵਿਹਲੇ ਫਿਰਦੇ ਆ, ਜੇ ਕੰਮ ਕਰਦੇ ਆ ਤਾਂ ਬਸ ਘੱਟਾ ਢੋਈ ਜਾਂਦੇ ਆ, ਥੱਕਿਆਂ ਟੁੱਟੇ ਆ, ਕਿਸੇ ਦੇ ਲਈ ਕੋਈ ਸਮਾਂ ਨਹੀਂ ਨਿਕਲਦਾ। ਕਿਸੇ ਮਰਜ਼ੀ ਨੂੰ ਪੁੱਛ ਲਓ। ਮਹਾਰਾਜ ਨੇ ਮੋਹਰ ਲਾਤੀ ਪੱਕੀ। ਕਿਹੜੀ ਮੋਹਰ ਲਾਤੀ? ਪੜ੍ਹਿਓ ਸਾਰੇ। ਦੁਖੀਆ ਸਭ ਸੰਸਾਰ ਹਰੀ ਤੇਰੇ ਨਾਮ ਬਿਨਾ, ਦੁਖੀਆ ਸਭ ਸੰਸਾਰ ਹਰੀ ਤੇਰੇ ਨਾਮ ਬਿਨਾ,
ਦੁਖੀਆ ਸਭ ਸੰਸਾਰ ਹਰੀ ਤੇਰੇ ਨਾਮ ਬਿਨਾ, ਦੁਖੀਆ ਸਭ ਸੰਸਾਰ, ਦੁਖੀਆ ਸਭ ਸੰਸਾਰ ਹਰੀ ਤੇਰੇ ਨਾਮ ਬਿਨਾ, ਦੁਖੀਆ ਸਭ ਸੰਸਾਰ ਹਰੀ ਤੇਰੇ ਨਾਮ ਬਿਨਾ।
ਦੁਖੀਆ ਸਭ ਸੰਸਾਰ ਹਰੀ ਤੇਰੇ ਨਾਮ ਬਿਨਾ, ਦੁਖੀਆ ਸਭ ਸੰਸਾਰ ਹਰੀ ਤੇਰੇ ਨਾਮ ਬਿਨਾ, ਦੁਖੀਆ ਸਭ ਸੰਸਾਰ ਹਰੀ ਤੇਰੇ ਨਾਮ ਬਿਨਾ।
ਦੁਖੀਆ ਸਭ ਸੰਸਾਰ ਹਰੀ ਤੇਰੇ ਨਾਮ ਬਿਨਾ, ਦੁਖੀਆ ਸਭ ਸੰਸਾਰ ਹਰੀ ਤੇਰੇ ਨਾਮ ਬਿਨਾ।
ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ।
ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ। ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ।
ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ।
ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ। ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ, ਹਰੀ ਤੇਰੇ ਨਾਮ ਬਿਨਾ।
ਦੁਖੀਆ ਸਭ ਸੰਸਾਰ ਹਰੀ ਤੇਰੇ ਨਾਮ ਬਿਨਾ, ਦੁਖੀਆ ਸਭ ਸੰਸਾਰ ਹਰੀ ਤੇਰੇ ਨਾਮ ਬਿਨਾ।
ਦੁਖੀਆ ਸਭ ਸੰਸਾਰ ਹਰੀ ਤੇਰੇ ਨਾਮ ਬਿਨਾ, ਦੁਖੀਆ ਸਭ ਸੰਸਾਰ ਹਰੀ ਤੇਰੇ ਨਾਮ ਬਿਨਾ। ਦੁਖੀਆ ਸਭ ਸੰਸਾਰ ਹਰੀ ਤੇਰੇ ਨਾਮ ਬਿਨਾ, ਦੁਖੀਆ ਸਭ ਸੰਸਾਰ ਹਰੀ ਤੇਰੇ ਨਾਮ ਬਿਨਾ।
ਹਾਥੀ ਰੋਵੈ ਨਾਹਿ। ਗੁਰੂ ਪਾਤਸ਼ਾਹ ਨੇ ਉਹਨਾਂ ਦੀ ਗੱਲ ਕੀਤੀ ਹੈ ਜਿਨ੍ਹਾਂ ਦਾ ਮੂੰਹ ਤੋਂ ਨਿਕਲਣ ਵਾਲਾ ਇੱਕ ਸ਼ਬਦ ਕਾਨੂੰਨ ਬਣ ਜਾਇਆ ਕਰਦਾ ਸੀ। ਜਿਨ੍ਹਾਂ ਨੇ ਕਹਿੰਦੇ ਸੀ ਨਾ ਵੀ ਵੀ ਸਾਡੇ ਦੇ ਬਿਨਾਂ ਤੇ ਪਤਾ ਹੀ ਨਹੀਂ ਚੱਲਦਾ, ਅਸੀਂ ਆ ਜੋ ਕੁਝ ਹੈਗੇ, ਕਰਤਾ ਧਰਤਾ ਬਿਲਕੁਲ, ਉਹਨਾਂ ਦੀ ਗੱਲ ਕੀਤੀ ਹੈ ਮਹਾਰਾਜ ਨੇ। ਸੱਚੇ ਪਾਤਸ਼ਾਹ ਜੀ, ਰੋਵੈ ਰਾਮ ਨਿਕਾਲਾ ਪਾਇਆ, ਸੀਤਾ ਲਖਮਣ ਵਿਛੜ ਗਿਆ, ਰੋਵੈ ਦਸਰਥ ਲੰਕ ਗਵਾਇ ਜਿਨ ਸੀਤਾ ਆਦੀ
ਗੌਰੂ ਭਾਈ।
ਸਾਰਿਆਂ ਦੀ ਗੱਲ A to Z। ਮਹਾ ਜਿਹੜੇ ਵੱਡੇ ਵੱਡੇ ਬਲੀ ਹੋਏ, ਪਰਸਰਾਮ ਮਰ ਗਏ, ਇੰਦਰ ਵਰਗੇ ਬਾਲੀ ਰੋਵੈ ਨਾਹੀ ਪਤਾ। ਨਾਨਕ ਦੁਖੀਆ ਸਾਡੇ ਵਰਗੇ ਕੀੜੇ ਮਕੌੜੇ ਦੇ ਤੇ ਕੱਲੀ ਕੋਈ ਨਹੀਂ, ਇੱਥੇ ਤਾਂ ਉਹ ਦੁਖੀ ਨੇ ਜਿਹੜੇ ਮਤਲਬ ਧਰਤੀ ਉੱਪਰ ਕੋਟਗੜ੍ਹ ਕੇਤੀ ਗਈ ਬਜਾਏ ਜੋ ਸਮਾਨ ਨਾ ਮਾਵਲੀ।
ਸਭ ਸੰਸਾਰ।
ਜਿਹੜੇ ਕਹਿੰਦੇ ਸੀ ਨਾ ਵੀ ਅਸਮਾਨ ਵਿੱਚ ਵੀ ਨਹੀਂ ਮਿਆਉਂਦੇ ਸੀਗੇ, ਜੋ ਸਮਾਨ ਨਾ ਮਾਵਲੀ, ਇੱਥੋਂ ਉਹ ਵੀ ਦੁਖੀ ਬਿਲਕਦੇ ਕੂਕਦੇ ਚੀਕਾਂ ਮਾਰਦੇ ਦੁਨੀਆ ਤੋਂ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਗਮ ਚੇ ਵਸ਼, ਦੁੱਖ ਕਿਹਨੂੰ ਕਹਿੰਦੇ? ਚੀਸ ਤੇ ਸਾਡੀ ਖੁਸ਼ੀ ਕਿਹਦਾ ਨਾਮ ਹੈ? ਖੁਸ਼ੀ ਕਿਹਨੂੰ ਕਹਿੰਦੇ? ਸੁੱਖ ਕੀ ਹੈ? ਮਹਾਰਾਜ ਕਹਿੰਦੇ ਇਹਦੀ ਵਿਆਖਿਆ ਲੰਮੀ ਚੌੜੀ ਨਹੀਂ ਕਰਨੀ, ਵੱਡੇ ਵੱਡੇ ਲੇਖ ਨਹੀਂ ਲਿਖ ਕੇ ਲਿਆਉਣੇ, ਲੰਮੀਆਂ ਕਵਿਤਾਵਾਂ ਨਹੀਂ ਬਣਾ ਕੇ ਲਿਆਉਣੀ। ਇੱਕ ਇੱਕ ਦੋ ਦੋ ਲਾਈਨਾਂ ਦੇ ਵਿੱਚ ਇਹਨਾਂ ਦੇ ਸਿਧਾਂਤ ਜਿਹੜੇ ਸਾਹਮਣੇ ਰੱਖਣੇ, ਸਾਨੂੰ ਇਹਨਾਂ ਦੀ ਪੇਸ਼ਕਾਰੀ ਕਰੋ, ਲੈ ਕੇ ਲਿਆਓ। ਦੁੱਖ ਤੇ ਸੁੱਖ ਗੱਲੀ ਦੋ ਨੇ, ਉੱਥੇ ਮੈਂ ਪਹਿਲੇ ਵੀ ਬੇਨਤੀ ਕੀਤੀ, ਗੱਲੀ ਦੋ ਨੇ। ਸਾਰੀ ਜ਼ਿੰਦਗੀ ਸੁੱਖ ਇਕੱਠੇ ਕਰਨ ਲੱਗਦੇ ਲੰਘ ਜਾਂਦੀ ਹੈ।